ਨੰਬਰ ਹੋ ਜਾ ਰਿਹਾ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸੁਨੀਲ ਖਾ ਰਿਹਾ ਅੰਮ੍ਰਿਤਪਾਲ ਭੋਗ ਭੋਲਾ ਇੱਕ ਲੱਖ ਇਕਹੱਤਰ ਹਜ਼ਾਰ ਮੈਚ ਨੰਬਰ ਇੱਕੀ ਤਰੀਕ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਸੱਤ ਤਰੀਕ ਭੌਰਲੇ ਦੇ ਕੱਪ ਦੀ, ਅੱਠ ਤਰੀਕ ਜਿਹੜੀ ਉਹਨਾਂ ਸਪੈਸ਼ਲ ਫੋਨ ਆਇਆ ਸਾਬੀ ਚੋਰ ਹੋਣਾ ਦਾ, ਸਾਡੇ ਜਗਤਾਰ ਬਿੱਟੂ ਹੋਣਾ ਦਾ ਫੋਨ ਆਇਆ ਵੀ ਇੱਧਰਲੇ ਪਾਸੇ ਆ ਜਾਓ ਸਾਰੇ ਵੀਰ। ਇਹ ਲੀਡਰ ਹੈ ਇਕਵੰਜਾ ਸੌ ਦੇ ਮਾਰ ਕੇ ਬਾਈ ਸਾਬੀ ਉਹਨਾਂ ਨੇ ਆ ਮੁੰਡੇ ਦਾ ਕਹਿੰਦੇ ਨੱਥੋਵਾਲ ਪਿੰਡ ਆ ਮੇਰੇ ਵੀਰੋ, ਔਰ ਕਹਿੰਦੇ ਰਾਉਕੋਟ ਇਲਾਕੇ ਦੇ ਨੱਥੋਵਾਲ ਪਿੰਡ ਦਾ ਪ੍ਰਭ ਸਿੰਘ ਕਬੱਡੀ ਪਾ ਰਿਹਾ। ਕੀ ਹੋਇਆ ਜੀ? ਸਕੂਟਰ। ਠੀਕ ਹੈ ਜੀ। ਆ ਮੁੰਡੇ ਨੂੰ ਪਹਾੜ ਸਿੰਘ ਕਹਿਣ ਲੱਗੇ ਇਸ ਵੇਲੇ ਕਬੱਡੀ ਵਿੱਚ। ਇਹਦੀਆਂ ਵੀ ਰੀਲਾਂ ਇੰਸਟਾਗ੍ਰਾਮ ਦੇ ਉੱਪਰ ਚੱਲਦੀਆਂ। ਇਹ ਮੁੰਡੇ ਦਾ ਪ੍ਰਭ ਸਿੰਘ ਨਾਮ ਹੈ ਪੂਰਾ, ਨੱਥੋਵਾਲ ਦੀ ਧਰਤੀ ਦਾ ਪ੍ਰਭ ਪਹਾੜ ਸਿੰਘ ਕਬੱਡੀ ਪਾ ਰਿਹਾ ਹੈ। ਸੈਂਪਲਸ ਤੇ ਸੈਂਪਲੀ ਸਾਹਿਬ ਦੋ ਪਿੰਡ ਪ੍ਰਸਿੱਧ ਨੇ ਕਹਿੰਦੇ। ਔਰ ਪੁਆਇੰਟ ਕਹਿੰਦੇ ਲੀਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ। ਕਟਾਣੀ ਦੀ ਟੀਮ ਆ ਗਈ ਹੈ, ਸੇਖੂਪੁਰਾ ਦੀ ਟੀਮ ਆ ਜਾਵੇ। ਭਾਈ ਸਾਬੀ ਕੂਨਰ ਜੀ, ਉਹ ਵੀ ਲਾਈਵ ਜੁੜੇ ਹੋਇਆ ਇਹਦੇ ਮੇਲੇ ਦੇ ਨਾਲ ਕਿ ਸਾਬੀ ਮੌਜਾਂ ਕਰਦਾ ਇਹ, ਰੱਬ ਨੇ ਤੋੜ ਕੋਈ ਨਾ ਰੱਖੀ। ਭਾਈ ਗੁਰਜੀਤ ਕੂਨਰ ਉਹਨਾਂ ਦਾ, ਵਰਿੰਦਰ ਧਾਮੀ ਹੋਣਾ ਦਾ, ਸਮੁੱਚੇ ਸਪੋਰਟਸ ਕਲੱਬ ਦਾ। ਗ੍ਰਾਮ ਪੰਚਾਇਤ ਦਾ ਧੰਨਵਾਦ। ਹਾਂਜੀ, ਮਾਈਕ ਓਵਰ ਟੂ ਸਟੇਜ।
ਫਿਰ ਓਮ ਵੀਰੇ, ਆਪਣੇ ਦੂਏ ਵੀਰ ਕਮੈਂਟਰ ਸੱਦ ਲਓ, ਬੁੱਟਾ ਉਮਰੀਆਣਾ ਤੇ ਅਮਰੀਕ ਤੋਂ।
ਕਈ ਵਾਰ ਅਨਾਉਂਸਮੈਂਟ ਕਰਤੀ ਜਿਹੜੀ ਆਣਗੇ ਅਗਲੇ ਮੈਚ 'ਚ, ਕਈ ਵਾਰ ਅਸੀਂ ਅਨਾਉਂਸਮੈਂਟ ਕਰ ਦਿੱਤੀ ਹੈ। ਲਾ ਧੋਨੀ ਇਸ ਇਧਰਲੇ ਪਾਸੇ ਸ੍ਰੀ ਸੈਂਪਲੀ ਸਾਹਿਬ ਦੀ ਧਰਤੀ ਦਾ ਮੈਦਾਨ ਦੇ ਵਿੱਚ ਕਹਿੰਦੇ ਲਾ ਤਕੜਾ ਜੱਫਾ ਅੰਕ ਦਾ ਵੱਧ ਦੱਸਣਗੇ ਸਾਡੇ ਵੀਰ।
ਸਾਡੇ ਮਸਾੜੂ ਸਾਹਿਬ, ਚਮਕੌਰ ਸਿੰਘ ਜੀ, ਲੱਕੀ ਵੀਰ ਜੀ, ਸਾਡੇ ਐਕਸ ਸਰਪੰਚ ਬੰਟੀ ਜੀ ਨਾਲ। ਡਾਕਟਰ ਸਾਹਿਬ, ਟਾਈਮ ਹੈਗਾ? ਨਹੀਂ ਹੁੰਦਾ, ਜਦ ਮਰਜ਼ੀ ਪੁੱਛ ਲਓ, ਕਹਿੰਦੇ ਟਾਈਮ ਹੈ। ਚਾਲੀ ਸਾਲਾਂ ਆ ਜੀ। ਓਮ ਹਰਿਆਣਾ ਕਿੱਥੇ ਆ? ਉਹ ਵੀ ਬੇਟਾ ਸਾਡਾ ਸਾਡੇ ਦਰਮਿਆਨ ਪਹੁੰਚੇ, ਆਪਣਾ ਮੈਚ ਟੂ ਹੈਂਡਓਵਰ ਓਮ ਹਰਿਆਣਾ। ਉਹ ਆਪਣੇ ਮੋਨੂ ਲਕਸ਼ ਕਿਆ ਬਾਤ ਆ, ਝੰਡੇ ਗੱਡੀ ਜਾਓ।
ਪਹਿਲਾਂ ਆਈਏਐਸ ਆਫੀਸਰ ਰਹੇ ਹੈ, ਅੱਜ ਕੱਲ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਮੁੱਚੇ ਨਗਰ ਨੂੰ ਮਾਣ ਹੈ, ਸਮੁੱਚੀ ਗ੍ਰਾਮ ਪੰਚਾਇਤ ਹੈ, ਸਮੁੱਚਾ ਸਪੋਰਟਸ ਕਲੱਬ ਨਾਲ ਹੈ ਉਧਰ।
ਕਰਕੇ ਇੱਧਰ ਆਉਂਦੇ ਨੇ। ਜਿੱਥੋਂ ਤੱਕ ਸਾਡੀ ਡਿਊਟੀ ਲਾਈ ਹੈ ਕਲੱਬ ਦੇ ਮੈਂਬਰਾਂ ਨੇ, ਮੈਂ ਡਾਕਟਰ ਅਮਰ ਸਿੰਘ ਜੀ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਕਲੱਬ ਵਾਸਤੇ ਤੁਸੀਂ ਅੱਗੇ ਜ਼ਰੂਰ ਕੁਛ ਨਾ ਕੁਛ ਸੋ ਭਰਾਵੋ, ਤੁਹਾਡੇ ਮੈਂਬਰ ਪਾਰਲੀਮੈਂਟ ਕੋਲ ਕਿੰਨੇ ਕੁ ਪੈਸੇ ਹੁੰਦੇ ਨੇ, ਉਹ ਅਸੀਂ ਉੱਡ ਉੱਡ ਕੇ ਪੈਸੇ ਦੇ ਕੇ ਵੰਡਦੇ ਆ।
ਹਰ ਸਾਲ ਤੁਸੀਂ ਬਹੁਤ ਵੱਡਾ ਇੱਥੇ ਟੂਰਨਾਮੈਂਟ ਕਰਾਉਂਦੇ ਹੋ। ਮੈਂ ਕਈ ਸਾਲਾਂ ਤੋਂ ਇੱਥੇ ਆਉਂਦਾ। ਇੱਥੋਂ ਦੀ ਸਪੋਰਟਸ ਕਲੱਬ, ਇੱਥੋਂ ਦੀ ਪੰਚਾਇਤ, ਇੱਥੋਂ ਦੇ ਲੋਕ, ਇੱਥੋਂ ਦੇ ਐਨ ਆਰ I ਵੀ, ਇਲਾਕੇ ਦੇ ਐਨ ਆਰ I ਵੀ, ਸਾਰੇ ਮਿਲ ਕੇ ਤੇ ਬਹੁਤ ਹੀ ਮੇਰੇ ਖਿਆਲ ਪੰਜਾਬ ਦੇ
ਇੱਕ ਨੰਬਰ ਦੇ ਗਰਾਊਂਡ ਦੇ ਮੈਚ ਨੇ ਸ਼ਮਸਪੁਰ ਤੇ can B, Dhabo ਵਾਲਾ ਤੇ ਬਾਬਾ ਮਾਸਟਰ ਭੈਣੀ ਸਿੰਘ ਦੇ ਮੈਚ ਦੇ ਨਾਲ ਮੈਚ ਤੋਂ ਬਾਅਦ।
ਤੇ ਭੋਲੂ ਘੋਟੀ ਦੀਆਂ ਟੀਮਾਂ ਆ ਜਾਣ ਦੋ ਨੰਬਰ ਗਰਾਊਂਡ ਦੇ ਵਿੱਚ, ਭੈਣੀ ਸਾਹਿਬ ਤੇ ਬੌਕਰ ਗੁੱਜਰਾਂ, ਇਹ ਦੋ ਮੈਚ ਦੋ ਨੰਬਰ ਗਰਾਊਂਡ ਦੇ ਵਿੱਚ।
ਅਗਲੀ ਕਬੱਡੀ ਪਾਉਣ ਲਈ ਧਰਨੀ ਦਾ ਲੇਕੇ ਪਿੰਡ ਆ ਆਹ ਧਰਨੀ ਦੀ ਕਬੱਡੀ ਉੱਤੇ ਧਰਵੀਰ ਸਿੰਘ ਦੀ ਕਟਾਰੂ ਵਾਲੇ ਇੱਕ ਸੌ ਦਾ ਮਾਨ।
ਤੇ ਮੈਂ ਸਾਰੇ ਇੱਥੇ ਸਾਡੇ ਪਿੰਡ ਦੇ ਜਿੰਨੇ ਕਾਂਗਰਸ ਪਾਰਟੀ ਦੇ ਵਰਕਰ ਨੇ, ਸਾਡੀ ਪੁਰਾਣੀ ਪੰਚਾਇਤ ਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਖਾਸ ਕਰਕੇ ਐਮਪੀ ਸਾਹਿਬ ਤੇ ਬਿਕਰਮ ਸਿੰਘ ਬਾਜਵਾ ਜੀ ਪਹੁੰਚੇ ਨੇ। ਪਹਿਲੇ ਦਿਨ ਇੱਥੇ ਰਾਣਾ ਗੁਰਜੀਤ ਸਿੰਘ ਜੀ ਪਹੁੰਚੇ ਸੀਗੇ। ਬਹੁਤ ਹੀ ਅੱਛਾ ਮੇਲਾ ਤੇ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜ਼ਿਲ੍ਹਾ ਪ੍ਰੀਸ਼ਦ ਵੀ ਜਲਦੀ ਹੋਣ ਵਾਲੀ ਹੈ, ਕੀ ਇਸ ਵਾਰ ਵੀ ਜਿਹੜਾ ਚੋਣ ਦੇ ਲਈ ਦਾਅਵੇਦਾਰੀ ਕਰੋਗੇ, ਸਟੇਟ ਦੇ ਮੈਂਬਰ ਹੋਗੇ?
ਬਿਲਕੁਲ ਬਿਲਕੁਲ। ਜ਼ਿਲ੍ਹਾ ਪ੍ਰੀਸ਼ਦ ਜਦੋਂ ਨੋਟੀਫਿਕੇਸ਼ਨ ਹੋ ਗਿਆ, ਫਿਰ ਉਦੋਂ ਦੇਖਾਂਗੇ ਪਾਰਟੀ ਕੀ ਕਰਦੀ ਹੈ।
ਪੰਜ ਤੋਂ ਹੋਰ ਦੇ ਨਾਲ ਸਾਡਾ ਵੀ ਰਾਣਾ ਮਾਰਕੀ ਵਾਲਾ ਕਹਿੰਦੇ ਦੋ ਹਜ਼ਾਰ ਰੁਪਏ ਦੇ।
ਆ ਨੋਟ ਕਰਿਓ, ਇੱਧਰੋਂ ਭੈਣੀ ਸਾਹਿਬ ਜਿੱਤ ਗਈ। ਬੀ ਗਰਾਊਂਡ ਦਾ ਮੈਚ ਰਿਜ਼ਲਟ ਆ ਜੀ, ਨੋਟ ਕਰ ਲਿਓ। ਭੋਲੂ ਘੋਟੀ ਦੀ ਟੀਮ ਜਿੱਤ ਗਈ ਤੇ ਨਾਲ ਟੀਮ ਜਿੱਤ ਗਈ ਭੈਣੀ ਸਾਹਿਬ। ਉਧਰੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਿਲਪ੍ਰੀਤ ਭੱਟੀ ਜੀ ਵਿਸ਼ੇਸ਼ ਤੌਰ ਉੱਤੇ ਯੂਥ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਵੱਡੀ ਹਾਜ਼ਰੀ ਲੈ ਕੇ ਪਹੁੰਚ ਚੁੱਕੇ ਨੇ। ਸਾਡੇ ਵੀਰ ਮਵੀ ਜਸਪ੍ਰੀਤ ਜੀ।
ਸੰਧੂਲੀ ਹੋ ਗਈ ਹੈ।
ਸਰ, ਕਿਵੇਂ ਦੇਖਦੇ ਹੋ ਅੱਜ ਖੇਡ ਮੇਲੇ ਨੂੰ?
ਨਹੀਂ, ਮੈਂ ਇਹ ਦੇਖੋ, ਇਹ ਉਨਾਸੀਵਾਂ ਗੰਗੂ ਰਾਏ ਖੇਡ ਮੇਲਾ ਬਹੁਤ ਵਧੀਆ ਗੱਲ ਹੈ ਕਿ ਪਿਛਲੇ ਉਨਾਸੀ ਸਾਲ ਤੋਂ ਇੱਥੋਂ ਦੀ ਸਪੋਰਟਸ ਕਲੱਬ, ਇੱਥੋਂ ਦੇ ਲੋਕ, ਇੱਥੋਂ ਦੀ ਪੰਚਾਇਤ, ਇੱਥੋਂ ਦੇ ਐਨ ਆਰ ਆਈ ਸਾਰੇ ਮਿਲ ਕੇ ਇਹ ਖੇਡ ਮੇਲਾ ਕਰਾਉਂਦੇ ਆ। ਮੈਂ ਹਰ ਵਾਰ ਇੱਥੇ ਆਉਣ ਦੀ ਕੋਸ਼ਿਸ਼ ਕਰਦਾ, ਬਹੁਤ ਚੰਗਾ ਲੱਗਦਾ ਕਿਉਂਕਿ ਨੌਜਵਾਨਾਂ ਨੂੰ ਠੀਕ ਸੇਧ ਦੇ ਰਹੇ ਆ, ਉਹਨਾਂ ਦੀ ਸਿਹਤ ਵਾਲੇ ਪਾਸੇ ਲਾ ਰਹੇ ਆ, ਉਹਨਾਂ ਨੂੰ ਗਰਾਊਂਡ 'ਚ ਲਿਆ ਰਹੇ ਆ। ਟੂਰਨਾਮੈਂਟ ਆ, ਬਹੁਤ ਵੱਡੇ ਵੱਡੇ ਇੱਥੇ ਇਨਾਮ ਦਿੱਤੇ ਜਾਂਦੇ ਆ। ਔਰ ਮੈਂ ਜਦੋਂ ਵੀ ਪੰਚਾਇਤ ਔਰ ਸਪੋਰਟਸ ਕਲੱਬ ਕੁਝ ਮੰਗਦੀ ਆ, ਅੱਜ ਵੀ ਉਹਨਾਂ ਨੇ ਜੋ ਕਿਹਾ, ਮੈਂ ਤਿੰਨ ਲੱਖ ਰੁਪਈਆ ਦੇ ਕੇ ਜਾ ਰਿਹਾ। ਔਰ ਗਾਂਹ ਵੀ ਇਹਨਾਂ ਨੂੰ ਕਿਹਾ, ਆਪਣੇ ਐਸਟੀਮੇਟ ਬਣਾ ਲਓ, ਕੋਈ ਹੋਰ ਵੀ ਚੀਜ਼ ਚਾਹੀਦੀ ਹੈ ਤੇ ਉਹ ਵੀ ਕਰਾਂਗੇ। ਮੇਰੇ ਵੱਲੋਂ ਗੰਗੂ ਰਾਏ ਸਪੋਰਟਸ ਕਲੱਬ ਨੂੰ ਔਰ ਪੰਚਾਇਤ ਨੂੰ ਸ਼ੁਭਕਾਮਨਾ।
ਸਰ, ਇੱਕ ਆਪਣੇ ਅ, ਨਸ਼ੇ ਨੂੰ ਲੈ ਕੇ ਦੇਖੀਏ, ਉੜਦੇ ਪੰਜਾਬ ਵਰਗੀਆਂ ਫਿਲਮਾਂ ਬਣਦੀਆਂ, ਸੱਚਾਈ ਉਹ ਹੈ ਕਿ ਇਹ ਖੇਡਾਂ ਵਾਲੀ ਸੱਚਾਈ ਹੈ, ਕਿਵੇਂ ਲੱਗਦਾ?
ਨਹੀਂ, ਦੇਖੋ, ਇਹ ਕੋਸ਼ਿਸ਼ ਹੈ ਕਿ ਬੱਚੇ ਉਧਰ ਨੂੰ ਨਾ ਜਾਣ ਔਰ ਜਿੱਥੇ ਕਿਤੇ ਵੀ ਪਿੰਡ ਕੋਸ਼ਿਸ਼ ਕਰਦੇ ਆ, ਉਹ ਚੰਗੀ ਗੱਲ ਆ। ਉਹਨਾਂ ਨੂੰ ਸ਼ਾਬਾਸ਼ ਦੇਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਸਰਕਾਰ ਦਾ ਵੀ ਫਰਜ਼ ਬਣਦਾ, ਸਾਡਾ ਵੀ ਫਰਜ਼ ਬਣਦਾ ਔਰ ਸਾਰੇ ਮਿਲ ਕੇ ਬੱਚਿਆਂ ਨੂੰ ਕੋਸ਼ਿਸ਼ ਕਰੀਏ ਕਿ ਆਪਾਂ ਗਰਾਊਂਡਾਂ 'ਚ ਲੈ ਆਈਏ।
ਧੰਨਵਾਦ।
ਦੂਰ ਕੀਤੇ ਘਟ ਦਾ ਮਾਣ ਤਾਣ ਸਾਰਿਆਂ ਨੇ ਕਰਨਾ ਹੈ, ਜਿੰਨਾ ਵੀ ਸਰਦਾ ਸਾਰੇ ਵੀਰਾਂ ਦਾ। ਗੁਰਤੇਜ ਚਾਹਲ, ਕਾਲਾ ਚਾਹਲ, ਲੱਖਾ ਪੰਗੂ, ਸਿੰਮਾ ਪੁਨੀਆ, ਤੇਜੀ ਚਾਹਲ, ਰਵੀ ਚਾਹਲ, ਬਿੱਲੂ ਪੰਚ, ਜਸ਼ਨ ਤੇ ਨਾਲ ਹਰਸ਼ ਕੈਨੇਡਾ।
ਵੀਰੇ ਇੱਕ ਇੱਕ ਮਿੰਟ ਦਾ ਸਮਾਂ ਕਮੈਂਟਰ ਸਾਹਿਬ ਦਿਓ। ਸਾਡੇ ਕੋਲ
ਹੁੰਦਾ ਸਾਡਾ ਚਾਰ ਦਿਨ ਦਾ ਟੂਰਨਾਮੈਂਟ ਹੁੰਦਾ ਜੀ।
ਸਟੇਜ ਦੇ ਉੱਪਰ ਬਿਰਾਜਮਾਨ ਹੋਏ ਨੇ ਡਾਕਟਰ ਅਮਰ ਸਿੰਘ ਜੀ, ਸਰਦਾਰ ਬਿਕਰਮ ਸਿੰਘ ਬਾਜਵਾ, ਸਰਦਾਰ ਨਵਨੀਤ ਸਿੰਘ ਜੀ ਗਿੱਲ, ਉਹਨਾਂ ਦੇ ਨਾਲ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਇਸ ਖੇਡ ਮੇਲੇ ਨੂੰ ਚਾਰ ਚੰਨ ਲਾਉਣ ਵਾਸਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਦਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਲਓ, ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲੀ ਕਬੱਡੀ ਖੇਡ ਦੇ ਮੈਦਾਨ ਵਿੱਚ ਦੇਖਾਂਗੇ ਕਿ ਸੇਖੂਪੁਰ ਦੀ ਟੀਮ ਵੱਲੋਂ ਪੈ ਗਈ ਹੈ। ਸਰਦਾਰ ਕੁੰਡਾ ਸਿੰਘ ਧਾਲੀਵਾਲ ਨੇ ਲਿਖਿਆ ਸੀ ਵੀ ਖੇਡਦਾ ਕਬੱਡੀ ਹੋਵੇ, ਪਹਿਲੀ ਕਬੱਡੀ ਪਾਈ ਹੋਵੇ, ਲੱਗਦਾ ਜਾਂ ਜੱਫਾ ਦੇਖ ਤਾੜੀ ਲੋਕਾਂ ਨੇ ਵਜਾਈ ਹੋਵੇ। ਇੱਕ ਜ਼ੋਰ ਨਾਲ ਪਹਿਲਾਂ ਡੇਢ ਅੱਕ ਲਾ ਕੇ ਥਾਪੀ ਮਾਰ ਜਦ ਲਾਈਨ ਉੱਤੇ ਖੜਦਾ, ਫੇਰ ਦਿਲ ਗੱਭਰੂ ਦਾ ਸੱਚੀ ਉੱਡ ਜੋ ਉੱਡ ਜੋ ਕਰਦਾ, ਫਿਰ ਦਿਲ ਗੱਭਰੂ ਦਾ ਸੱਚੀ ਉੱਡ ਜੋ ਉੱਡ ਜੋ ਉੱਡ ਜੋ ਉੱਡ ਜੋ ਕਰਦਾ। ਇੱਕ ਵਾਰੀ ਤਾੜੀ ਮਾਰ ਦੇ ਸਾਰੀ ਸੰਗਤ।
ਨਾਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ, ਨਸ਼ਿਆਂ ਵਿਰੁੱਧ ਯੁੱਧ ਚਲਾਇਆ ਹੋਇਆ, ਉਹਦੇ ਬਾਰੇ?
ਦੇਖੋ ਜੀ, ਯੁੱਧ ਚਲਾਇਆ ਤਾਂ ਹੋਇਆ, ਪਰ ਜਿੰਨਾ ਚਿਰ
ਹੈਲੋ। ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਾਗ ਭਾਗੀਆਂ ਦੀ ਕਿਰਪਾ ਦੇ ਨਾਲ ਉਨਾਸੀਵਾਂ ਖੇਡ ਮੇਲਾ ਕੋਟ ਗੰਗੂ ਰਾਏ ਦੀ ਧਰਤੀ ਦੇ ਉੱਪਰ ਕਰਵਾਇਆ ਜਾ ਰਿਹਾ ਹੈ। ਲਓ ਜੁੜੀਏ ਖੇਡ ਮੈਦਾਨ ਦੇ ਨਾਲ। ਆਹ ਖਿਡਾਰੀ ਕਹਿੰਦੇ ਦੁੱਲਾ ਹੈ ਨੌਜਵਾਨ, ਮਾਮੂਪੁਰ ਪਿੰਡ ਹੈ ਇਸ ਖਿਡਾਰੀ ਦਾ, ਖਰੜ ਦੇ ਲਾਗੇ, ਘੜੂਏ ਦੇ ਲਾਗੇ, ਮੋਰਿੰਡੇ ਦੇ ਇਲਾਕੇ ਦਾ ਖਿਡਾਰੀ ਦੁੱਲਾ ਮਾਮੂਪੁਰੀ। ਆਹ ਦੇਖੋ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੈ।